ਮਾਮਲਾ ਸਾਊਥ ਸਿਟੀ ਬਿਲਡਿੰਗ ਦਾ, ਨਹੀਂ ਹੋਈ ਸੱਤਵੇਂ ਦਿਨ ਵੀ ਕੋਈ ਕਾਰਵਾਈ। ਦੇਖ ਸਕਦੇ ਹੋ, ਧੜੱਲੇ ਨਾਲ ਚੱਲ ਰਿਹਾ ਹੈ ਕੰਮ। ਵਿਧਾਇਕ, ਕਮਿਸ਼ਨਰ ਅਤੇ DC madam ਵੀ ਇਸ ਮਾਮਲੇ 'ਚ ਚੁੱਪ।
ਹੁਣੇ ਐਕਸ਼ਨ ਹੋਏਗਾ, ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਕਿਉਂ ਨਹੀਂ ਹੋ ਰਹੀ ਕੋਈ ਕਾਰਵਾਈ? ਲੋਕਾਂ ਦੇ ਵਿੱਚ ਚਰਚਾ ਕਿ ਵੱਡੇ ਰਾਜਨੇਤਾ ਦੀ ਸ਼ਹਿ ਤੇ ਹੋ ਰਹੀ ਹੈ ਉਸਾਰੀ।
Jan Hetaishi, TRP नहीं, भरोसा आपका।
ਮਾਮਲਾ ਸਾਊਥ ਸਿਟੀ ਰੋਡ ਤੇ ਇਲੀਗਲ ਬਿਲਡਿੰਗ ਦਾ ਹੈ। ਦੱਸ ਦਈਏ ਕਿ ਅੱਜ ਸੱਤਵੇਂ ਦਿਨ ਵੀ ਉਸਾਰੀ ਜਿਹੜੀ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇੱਥੇ Jan Hetaishi ਦੀ ਟੀਮ ਨੂੰ ਲੋਕਾਂ ਦੇ ਵੱਲੋਂ, ਜਿਹੜੇ ਉੱਥੇ ਲੋਕਲ ਰੈਜ਼ੀਡੈਂਟਸ ਨੇ, ਉਹਨਾਂ ਦੇ ਵੱਲੋਂ ਵੀਡੀਓ ਬਣਾ ਕੇ ਅੱਜ ਫੇਰ ਇੱਕ ਭੇਜੀ ਗਈ ਹੈ ਕਿ ਦੱਸਿਆ ਜਾ ਰਿਹਾ ਕਿ ਸੱਤਵੇਂ ਦਿਨ ਵੀ ਅੱਜ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਗਈ ਤੇ ਬਿਲਡਿੰਗ ਜਿਹੜੀ ਹੈ ਧੜੱਲੇ ਦੇ ਨਾਲ ਬਣਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੀ ਹੈ ਲੇਬਰ ਜਿਹੜੀ ਹੈ ਲੱਗੀ ਹੋਈ ਹੈ। ਹਾਲਾਂਕਿ ਉਹਨਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਜਿੱਥੇ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਦੇ ਵੱਲੋਂ 1 ਘੰਟੇ ਦੇ ਵਿੱਚ ਕਾਰਵਾਈ ਦੇ ਆਰਡਰ ਦਿੱਤੇ ਗਏ ਸੀ, ਉਸ ਤੋਂ ਬਾਅਦ ਵੀ ਕਿਉਂ ਜਿਹੜੇ ਹੈ ਸੰਦੀਪ ਰਿਸ਼ੀ ਨਗਰ ਨਿਗਮ ਕਮਿਸ਼ਨਰ ਇਸ ਬਿਲਡਿੰਗ ਦੇ ਉੱਤੇ ਕਾਰਵਾਈ ਕਰ ਰਹੇ। ਹਾਲਾਂਕਿ ਇਸ ਦੇ ਵਿੱਚ ਜਿੱਥੇ RTI ਐਕਟਿਵਿਸਟਾਂ ਦੇ ਵੱਲੋਂ ਵੀ ਜਿੱਥੇ ਕੰਪਲੇਂਟ ਕੀਤੀ ਗਈ ਸੀ, ਉੱਥੇ ਉਹ ਵੀ ਕਿਤੇ ਨਾ ਕਿਤੇ ਹੁਣ ਚੁੱਪੀ ਸਾਧੇ ਨਜ਼ਰ ਆ ਰਹੇ ਨੇ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਸਾਬਕਾ ਕੌਂਸਲਰ ਦੀ, ਤਾਂ ਪੰਕਜ ਕਾਕਾ ਦੇ ਵੱਲੋਂ ਵੀ ਕਿਤੇ ਨਾ ਕਿਤੇ ਹੁਣ ਇਸ ਮੁੱਦੇ ਦੇ ਉੱਤੇ ਨਹੀਂ ਬੋਲਿਆ ਜਾ ਰਿਹਾ। ਉਹਨਾਂ ਦੇ ਵੱਲੋਂ ਬੀਤੀ ਇੰਟਰਵਿਊਆਂ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਜਦੋਂ ਅਸੀਂ MP ਸਾਹਿਬ ਜੇ ਲੁਧਿਆਣੇ ਪਹੁੰਚਣਗੇ ਤਾਂ ਲੁਧਿਆਣੇ ਦੇ ਵਿੱਚ ਅਸੀਂ ਜਿਹੜੀ ਹੈ ਬਿਲਡਿੰਗ ਦੇ ਬਾਹਰ ਧਰਨਾ ਲਾਵਾਂਗੇ ਤੇ ਜਿਹੜੀ ਹੈ ਇਸ ਬਿਲਡਿੰਗ ਤੇ ਜ਼ਰੂਰ ਜਿਹੜੀ ਹੈ ਕਾਰਵਾਈ ਕਰਵਾਈ ਜਾਏਗੀ, ਲੇਕਿਨ ਉਹ ਵੀ ਕਿਤੇ ਨਾ ਕਿਤੇ ਚੁੱਪ ਨਜ਼ਰ ਆ ਰਹੇ ਨੇ। ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਜੇਕਰ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਦੇ ਵੱਲੋਂ ਆਰਡਰ ਦੇਣ ਦੇ ਬਾਵਜੂਦ ਵੀ ਜੇ ਕਾਰਵਾਈ ਨਹੀਂ ਹੋ ਰਹੀ ਤਾਂ ਕਿਤੇ ਨਾ ਕਿਤੇ ਵੱਡੀ ਮਿਲੀ ਭੁਗਤ ਦੀ ਜਿਹੜੀ ਹੈ ਆਸ਼ੰਕਾ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਜਿਹੜੇ DC madam ਨੂੰ ਵੀ ਜਿੱਥੇ RTI ਐਕਟਿਵਿਸਟਾਂ ਦੇ ਵੱਲੋਂ ਜਾਂ ਕੰਪਲੇਂਟਾਂ ਕੀਤੀਆਂ ਗਈਆਂ ਜਾਂ ਦਸੀਏ ਤਾਂ ਮੀਡੀਆ ਦੇ ਮਾਧਿਅਮ ਨਾਲ ਵੀ ਉਹਨਾਂ ਨੂੰ ਸਮੇਂ-ਸਮੇਂ ਜਿਹੜੀ ਹੈ ਜਾਗਰੂਕ ਕਰਾਇਆ ਜਾਂਦਾ, ਉਸ ਤੋਂ ਬਾਵਜੂਦ ਵੀ ਜਿਹੜੀ ਇਸ ਬਿਲਡਿੰਗ ਦੇ ਉੱਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਲੋਕਾਂ ਦੇ ਵਿੱਚ ਚਰਚਾ ਹੈ ਕਿ ਇਹ ਕਿਤੇ ਨਾ ਕਿਤੇ ਵੱਡੀ ਮਿਲੀ ਭੁਗਤ ਦਾ ਜਿਹੜਾ ਨਤੀਜਾ ਸਾਹਮਣੇ ਆ ਰਿਹਾ ਕਿ ਇੰਨੀ ਜਿਹੜੀ ਹੈ ਨਿਊਜ਼ ਫਲੈਸ਼ ਹੋਣ ਤੋਂ ਬਾਵਜੂਦ ਵੀ ਜੇਕਰ ਇਸ ਬਿਲਡਿੰਗ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ, ਕਿਤੇ ਨਾ ਕਿਤੇ ਸਿਆਸੀ ਦਬਾਅ ਜਾਂ ਕਿਸੇ ਵੱਡੇ ਬਾਹੂਬਲੀ ਦਾ ਜਿਹੜੀ ਸ਼ਹਿ ਦੇ ਉੱਤੇ ਜਿਹੜੀ ਇਹ ਪੂਰੀ ਜਿਹੜੀ ਹੈ ਬਿਲਡਿੰਗ ਜਿਹੜੀ ਹੈ ਤਿਆਰ ਹੋ ਰਹੀ ਹੈ। ਬਿਲਡਿੰਗ ਜਿਹੜੀ ਹੈ, ਹਾਲਾਂਕਿ ਇਸ ਦੇ ਵਿੱਚ ਕੰਮ ਵੀ ਜਿਹੜਾ ਦਿਨ ਦੁਗਣੀ ਰਾਤ ਚੁਗਣੀ ਰਿਪੀਟ। ਹਾਲਾਂਕਿ ਇਸ ਦੇ ਵਿੱਚ ਜਿਹੜਾ ਕੰਮ ਵੀ ਜਿਹੜਾ ਬੜੀ ਤੇਜ਼ੀ ਦੇ ਨਾਲ ਜਿਹੜਾ ਕੀਤਾ ਜਾ ਰਿਹਾ, ਉੱਥੇ ਹੀ ਜਿਹੜਾ ਕਮਿਸ਼ਨਰ ਦੇ ਵੱਲੋਂ ਇਹ ਵੀ ਹੁਕਮ ਜਿਹੜੇ ਦਿੱਤੇ ਗਏ ਕਿ 60 ਫੁੱਟ ਦੀ ਜਿਹੜੀ ਇਹ ਰੋਡ ਦਾ ਜਿਹੜਾ ਗਜਟ ਵੀ ਪੇਸ਼ ਕੀਤਾ ਗਿਆ ਕਿ ਕਮਰਸ਼ੀਅਲ ਜਿਹੜੀ ਰੋਡ ਕੀਤੀ ਜਾ ਰਹੀ ਹੈ। ਹਾਲਾਂਕਿ ਤੁਹਾਨੂੰ ਇਹ ਪਿਛਲੀ ਇੰਟਰਵਿਊ ਦੇ ਵਿੱਚ ਵੀ ਜਿਹੜਾ ਕਿ ਖਬਰ ਦੇ ਰਾਹੀਂ ਤੁਹਾਨੂੰ ਫਲੈਸ਼ ਕੀਤਾ ਗਿਆ ਸੀ ਕਿ ਜਿਹੜੀ ਉਹ ਰੋਡ ਹੈ ਉਹ 30 ਤੋਂ 35 ਫੁੱਟ ਦੇ ਨੀਅਰ ਅਬਾਊਟ ਜਿਹੜੀ ਉਹ ਰੋਡ ਹੈ, ਉਸ ਨੂੰ ਜਿਹੜਾ 60 ਫੁੱਟ ਦਾ ਜਿਹੜਾ ਕਮਰਸ਼ੀਅਲ ਰੋਡ ਵੀ ਜਿਹੜੀ ਹੈ ਡਿਕਲੇਅਰ ਕਰਨ ਦੇ ਲਈ ਇੱਕ ਨੋਟੀਫਿਕੇਸ਼ਨ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ ਨਗਰ ਨਿਗਮ ਦੇ ਵੱਲੋਂ। ਹੁਣ ਕੀ ਉੱਥੇ ਜਿਹੜਾ ਕਿ ਸੂਏ ਵਾਲੀ ਜਗ੍ਹਾ ਤੋਂ ਜੇ 60 ਫੁੱਟ ਪੂਰੀ ਕਰਨਗੇ ਜਾਂ ਇਸ ਬਿਲਡਿੰਗ ਦੇ ਵਿੱਚੋਂ ਜਿਹੜੀ ਉਹ ਰੋਡ ਜਿਹੜੀ ਹੈ 60 ਫੁੱਟ ਪੂਰੀ ਕਰਨਗੇ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।